ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਜਿਸ ਵਜ੍ਹਾ ਨਾਲ ਗੰਦਗੀ ਭਰਿਆ ਮਾਹੌਲ ਬਣਿਆ ਹੋਇਆ ਹੈ। ਕਹਿਣ ਨੂੰ ਤਾਂ ਅੰਮ੍ਰਿਤਸਰ ਸਮਾਰਟ ਸਿਟੀ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਹੈ। ਸਾਡੀ ਫਾਸਟ ਨਿਊਜ਼ ਟੀਮ ਵੱਲੋਂ ਪਾਣੀ ਦੀ ਟੈਂਕੀ ਰਾਮਬਾਗ ਦੇ ਸਾਹਮਣੇ ਦਾ ਮੌਕਾ ਦੇਖਿਆ, ਜਿੱਥੇ ਕੂੜੇ ਦੇ ਢੇਰ ਲੱਗਿਆ ਦੇਖਿਆ ਗਿਆ ਅਤੇ ਲੋਕ ਖੁੱਲੇ ਵਿੱਚ ਹੀ ਪਿਸ਼ਾਬ ਕਰ ਰਹੇ ਸਨ ਅਤੇ ਜਿਸ ਕਾਰਨ ਆਸ-ਪਾਸ ਬਦਬੂ ਫੈਲੀ ਹੋਈ ਹੈ, ਕਿਉਂਕਿ ਨਗਰ ਨਿਗਮ ਵੱਲੋਂ ਉੱਥੇ ਬਣੇ ਬਾਥਰੂਮ ਤੋੜ ਦਿੱਤੇ ਗਏ ਹਨ ਅਤੇ ਹੁਣ ਰਾਹਗੀਰਾਂ ਤੇ ਦੁਕਾਨਦਾਰਾਂ ਲਈ ਕੋਈ ਵੀ ਬਾਥਰੂਮ ਨਹੀਂ ਬਣਾਏ ਗਏ। ਇਸ ਰਸਤੇ ਤੋਂ ਵੱਡੀ ਗਿਣਤੀ ਵਿੱਚ ਲੋਕ ਲੰਘਦੇ ਹਨ ਅਤੇ ਕਈ ਸ਼ਰਧਾਲੂ ਸ਼੍ਰੀ ਹਰਮੰਦਰ ਸਾਹਿਬ ਨੂੰ ਵੀ ਜਾਂਦੇ ਹਨ। ਉਮੀਦ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਜ਼ਰੂਰ ਧਿਆਨ ਦੇਵੇਗਾ।
ਅੰਮ੍ਰਿਤਸਰ ਦੇ ਰਾਮਬਾਗ ਪਾਣੀ ਦੀ ਟੈਂਕੀ ਦੇ ਸਾਹਮਣੇ ਅਸੀਂ ਮੌਜੂਦ ਹਾਂ ਤੇ ਇੱਥੇ ਜੋ ਹਾਲਾਤ ਨੇ ਗੰਦਗੀ ਦੇ ਨਾਲ ਭਰੇ ਹੋਏ ਨੇ ਤੇ ਕੂੜਾ ਸੜਕਾਂ ਤੇ ਪਿਆ ਹੋਇਆ ਹੈ ਤੇ ਜਿਹੜੇ ਇੱਥੇ ਬਾਥਰੂਮ ਬਣਾਏ ਗਏ ਸੀਗੇ ਰਾਹਗੀਰਾਂ ਵਾਸਤੇ ਜਾਂ ਦੁਕਾਨਦਾਰਾਂ ਵਾਸਤੇ, ਉਹ ਤੋੜ ਦਿੱਤੇ ਗਏ ਨੇ ਤੇ ਹੁਣ ਲੋਕ ਜਿਹੜੇ ਨੇ ਉਹ ਖੁੱਲੇ ਦੇ ਵਿੱਚ ਪਿਸ਼ਾਬ ਕਰਨ ਲਈ ਮਜਬੂਰ ਨੇ ਤੇ ਆਸ-ਪਾਸ ਬਦਬੂ ਆ ਰਹੀ ਹੈ, ਬਹੁਤ ਹੀ ਗੰਦਗੀ ਭਰਿਆ ਮਾਹੌਲ ਹੈ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਇੱਕ ਫਰੂਟ ਵਾਲਾ ਜਿਹੜਾ ਹੈ ਉਹ ਕੂੜੇ ਦੇ ਵਿੱਚ ਖੜਾ ਹੋ ਕੇ ਜਿਹੜਾ ਹੈ ਉਹ ਫਰੂਟ ਵੇਚ ਰਿਹਾ ਹੈ ਤੇ ਕਿੰਨੇ ਕੀਟਾਣੂ ਜਿਹੜੇ ਨੇ ਉਹ ਫਰੂਟ ਨੂੰ ਚੰਬੜਦੇ ਹੋਣਗੇ ਤੇ ਲੋਕ ਇਹੀ ਫਰੂਟ ਖਰੀਦ ਕੇ ਘਰਾਂ ਨੂੰ ਲੈ ਜਾਂਦੇ ਨੇ। ਕਹਿ ਸਕਦੇ ਹਾਂ ਕਿ ਬਿਮਾਰੀਆਂ ਘਰਾਂ ਨੂੰ ਲੈ ਜਾਂਦੇ ਨੇ। ਸੋ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਿਹੜੇ ਖਾਸ ਏਰੀਏ ਨੇ, ਜਿਹੜੇ ਜਿਸ ਤਰ੍ਹਾਂ ਬੱਸ ਸਟੈਂਡ, ਰੇਲਵੇ ਸਟੇਸ਼ਨ ਜਾਂ ਹਰਮੰਦਰ ਸਾਹਿਬ ਦੇ ਜਾਣ ਵਾਲੇ ਜਿਹੜੇ ਰਸਤੇ ਨੇ, ਉਹਨਾਂ ਨੂੰ ਕਮ ਸੇ ਕਮ ਜ਼ਰੂਰ ਸਾਫ਼ ਰੱਖਿਆ ਜਾਵੇ ਤਾਂ ਜੋ ਸ਼ਹਿਰ ਵਿੱਚ ਜਿਹੜੇ ਯਾਤਰੀ ਆਉਂਦੇ ਨੇ ਉਹ ਚੰਗਾ ਸੰਦੇਸ਼ ਲੈ ਕੇ ਜਾਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।